ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਕਹਿ ਰਹੇ ਹੋਵੋਗੇ ਗੱਡੀ ਦੇ ਵਿੱਚ ਕਿੱਥੇ ਬੈਠ ਕੇ ਜਾ ਰਹੇ ਆ ਇਸ ਵਾਰ, ਤੇ ਤਿਆਰ ਤੁਰ ਵੀ ਨਹੀਂ ਹੋਏ। ਸਾਡਾ ਪ੍ਰੋਗਰਾਮ ਹੀ ਅਚਾਨਕ ਬਣਿਆ ਤੇ ਸਾਨੂੰ ਆਉਣਾ ਪੈ ਗਿਆ।
ਤਿਆਰੀ ਤਾਂ ਕੱਲ੍ਹ ਦੀ ਸੀ।
ਤਿਆਰੀ ਸਾਡੀ ਕੱਲ੍ਹ ਦੀ ਸੀਗੀ ਵੀ ਕੱਲ੍ਹ ਜਾਵਾਂਗੇ, ਤੇ ਲੇਕਿਨ ਫਿਰ ਰਿਸ਼ਤੇਦਾਰ ਜ਼ੋਰ ਜ਼ਿਆਦਾ ਪਾਉਣ ਲੱਗ ਗਏ, ਕਹਿੰਦੇ ਵੀ ਅੱਜ ਹੀ ਆ ਜਾਓ। ਅਸੀਂ ਕਿਹਾ ਚਲੋ ਫਿਰ ਅੱਜ ਹੀ ਆ ਜਾਂਦੇ ਹਾਂ। ਤੇ ਅਸੀਂ ਜਾ ਰਹੇ ਹਾਂ ਜੀ ਆ ਭੈਣਾਂ ਕੋਲੇ ਦਿਵਾਲੀ ਦੇਣ ਵਾਸਤੇ। ਤੇ ਦੋਸਤੋ, ਦਿਵਾਲੀ ਕਾਹਦੀ ਦੇਣੀ ਹੈ ਅੱਜ? ਐਤਕੀ ਦਿਵਾਲੀ ਤਾਂ ਬਹੁਤ ਦੁੱਖ ਦੀ ਦਿਵਾਲੀ ਆਪਾਂ ਕਹਿ ਸਕਦੇ ਹਾਂ ਕਿ ਕਿੰਨੀਆਂ ਮੌਤਾਂ ਹੋ ਗਈਆਂ ਵੀ ਸਭ ਤੋਂ ਵੱਡੀ ਰਾਜਵੀਰ ਜਵੰਦਾ ਜੋ ਚੜ੍ਹਾਈ ਕਰ ਗਏ। ਤੇ ਇਸ ਵਾਰ ਸਾਰਿਆਂ ਦੇ ਮਨ ਦੁਖੀ ਨੇ। ਤੇ ਭੈਣਾਂ ਨੇ ਵੀ ਕਿਹਾ ਵੀ ਸਾਨੂੰ ਦਿਵਾਲੀ 'ਤੇ ਕੁਛ ਕੋਈ ਮਠਿਆਈਆਂ, ਕੋਈ ਕੁਛ ਫਲ ਫਰੂਟ ਕੁਛ ਨਹੀਂ ਚਾਹੀਦਾ ਗਾ। ਤੇ ਸਾਰੇ ਸੋਗ ਦੇ ਵਿੱਚ ਨੇ। ਤੇ ਉਹ ਕਹਿੰਦੇ ਕਿ ਬਸ ਤੁਸੀਂ ਸਾਨੂੰ ਇਸ ਵਾਰ ਦੀਵਾਲੀ 'ਤੇ ਮਿਲ ਕੇ ਜ਼ਰੂਰ ਜਾਓ, ਜਿਵੇਂ ਤੁਸੀਂ ਪਹਿਲਾਂ ਆਉਂਦੇ ਹੁੰਦੇ ਸੀ ਦੀਵਾਲੀ ਦੇਣ, ਤੇ ਐਤਕੀ ਤੁਸੀਂ ਇਕੱਲੇ ਮਿਲ ਕੇ ਜਾਓ। ਤੇ ਅਸੀਂ ਸੋਚਿਆ ਵੀ ਜਾ ਆਈਏ, ਵੀ ਛੁੱਟੀਆਂ ਸੀਗੀਆਂ ਬੱਚਿਆਂ ਨੂੰ ਤੇ ਪੇਪਰ ਹੋ ਕੇ ਹਟੇ ਸੀਗੇ, ਤੇ ਤਾਂ ਕਰਕੇ ਫਿਰ ਅਸੀਂ ਪਹਿਲਾਂ ਹੀ ਪ੍ਰੋਗਰਾਮ ਬਣਾ ਲਿਆ।
ਛੁੱਟੀਆਂ ਸੀ ਬੱਚਿਆਂ ਨੂੰ, ਚੱਲ ਜਾ ਆਵਾਂਗੇ।
ਤੇ ਦੀਵਾਲੀ ਦਾ ਅਜੇ 10 ਦਿਨਾਂ ਨੂੰ ਲੇਟ ਹੈ, ਤੇ ਫਿਰ ਟਾਈਮ ਜਦੋਂ ਮਿਲ ਜੇ ਤੇ ਉਦੋਂ ਜਾ ਆਉਣਾ ਚਾਹੀਦਾ। ਤੇ ਜੁੜੇ ਰਹੋ ਤੁਸੀਂ ਸਾਡੇ ਨਾਲ। ਤੇ ਇੱਕ ਗੱਲ ਹੋਰ ਆ, ਅਸੀਂ ਅੱਜ ਇੱਕ ਸਿੰਘ ਆਪਦਾ ਘਰੇ ਛੱਡ ਕੇ ਆਏ ਆ। ਗੱਡੀ ਤਾਂ ਹੀ ਤੁਹਾਨੂੰ ਪਿੱਛੋਂ ਖਾਲੀ ਖਾਲੀ ਲੱਗਦੀ ਹੈ, ਤੇ ਤਾਂ ਕਰਕੇ ਸਾਡੇ ਕੋਲੇ ਟਾਈਮ ਵੀ ਥੋੜ੍ਹਾ ਸੀਗਾ ਤੇ ਲੇਟ ਹੋਏ ਪਏ, 5 ਵੱਜ ਗਏ, ਬਠਿੰਡੇ ਆ ਗਏ ਆ।
ਹਜੇ ਛੁੱਟੀਆਂ ਨਹੀਂ ਆ।
ਤੇ ਹਜੇ ਜੀਰੇ ਜਾਣਾ ਆਪਾਂ, ਤੇ ਛੁੱਟੀਆਂ ਵੀ ਸੋਮਵਾਰ ਤੋਂ ਬਾਅਦ ਰੈਗੂਲਰ ਬੱਚੇ ਸਕੂਲ ਜਾਣ ਲੱਗ ਜਾਣਗੇ, ਤਾਂ ਕਰਕੇ। ਤੇ ਤੁਹਾਨੂੰ ਵਿਖਾਉਣੇ ਆ ਰਸਤੇ ਦਾ ਸਫ਼ਰ, ਜੁੜੇ ਰਹੋ ਤੁਸੀਂ ਸਾਡੇ ਨਾਲ। ਘਰ ਦਿਆਂਗੇ। ਆ ਗਿਆ ਜੀ ਕੋਟ ਸ਼ਮੀਰ, ਥੋੜ੍ਹਾ ਜਿਹਾ ਤਾਂਹ ਚੱਕ ਕੈਮਰਾ ਆ ਪਰਨਾ ਹੈ ਇੱਥੇ ਕਿਤੇ। ਕੋਟ ਸ਼ਮੀਰ ਆ ਗਿਆ ਜੀ, ਆਪਾਂ ਪਹੁੰਚ ਚੁੱਕੇ ਹਾਂ ਕੋਟ ਸ਼ਮੀਰ। ਤੇ ਅੱਜ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਕੁਲਦੀਪ ਹਨਾ,
ਹਾਂਜੀ,
ਤੇ 5 ਵੱਜ ਗਏ ਆ।
ਸਲਾਹਾਂ ਕਰਦੇ ਹੀ ਲੇਟ ਹੋ ਗਏ ਆਪਾਂ।
ਹਾਂ, ਆਪਾਂ ਲੇਟ ਹੋ ਗਏ। ਤੇ ਜੱਪੂ, ਭੁੱਖ ਤਾਂ ਨੀ ਲੱਗੀ?
ਨਹੀਂ,
ਦੱਸ ਦੇ ਜੇ ਕੁਝ ਖਾਣਾ ਹੋਇਆ ਚੰਗਾ। ਚਲੋ ਠੀਕ ਹੈ ਜੀ, ਬਣੇ ਰਹੋ, ਆਪਾਂ ਮਿਲਦੇ ਹਾਂ ਹੁਣ ਬਠਿੰਡੇ ਜਾ ਕੇ।
ਤਿਆਰੀ
ਤੇਰੀ ਤਾਂ ਜਿਹੜੀ ਸਮੱਸਿਆ ਸ਼ੇਰਾ ਹੈਗੀ ਆ, ਉਹ ਹੈਗੀ ਆ। ਕੋਈ ਇਹ ਵੀ ਤਾਂ ਸਾਰਾ ਦਿਨ ਖੁੰਡ ਤੇ ਬੈਠਾ ਆਪਦਾ ਪਿੰਡਾ ਖੁਰਕੀ ਜਾਂਦਾ ਯਾਰ। ਉਹ ਕੋਈ ਇਹਦੇ ਬਾਰੇ ਦੱਸ ਦੇ ਕੋਈ ਜੜੀ ਬੂਟੀ।
ਜੱਪੂ, ਜੇ ਆਪਾਂ ਨਵੀਂ ਗੱਡੀ ਲੈਂਦੇ, ਇਹਦੇ ਨਾਲ ਦੀ ਲੈਣੀ ਜੱਪੂ।
ਚਮੜੀ ਦੇ ਰੋਗਾਂ ਵਾਸਤੇ ਐਲੋਵੇਰਾ ਮੰਨ ਲਓ
ਕਿਹੜੀ?
ਆ Brezza Vitara,
ਰਾਮਬਾਣ ਹੈ ਬਾਬਾ ਜੀ। ਚਾਹੇ ਉਹਦੀ ਚਾਹ ਬਣਾ ਲਓ
ਗ੍ਰੈਂਡ ਵਿਟਾਰਾ।
ਗ੍ਰੈਂਡ ਵਿਟਾਰਾ।
ਤੇ ਚਾਹੇ ਜੂਸ ਕੱਢ ਕੇ ਪੀ ਲਓ ਤੇ
ਹੂੰ।
ਹਾਂ, ਇਹ ਕਿਵੇਂ ਦੀ ਤੈਨੂੰ ਸ਼ੋਅ ਮੈਨੂੰ ਵਧੀਆ ਹੀ
ਭਾਵੇਂ ਸਬਜ਼ੀ ਬਣਾ ਕੇ ਖਾ ਲਓ।
ਐਲੋਵੇਰਾ ਉਹੀ ਜਿਹਦੇ ਲੰਮੇ ਜਿਹੇ ਪੱਤੇ ਹੁੰਦੇ ਆ
ਲੱਗੀ ਪਿੱਛੋਂ ਨਾ ਇਹ।
ਮੈਨੂੰ ਇਹ ਨੀ ਲੱਗੀ।
ਚਪੇੜਿਆਂ ਵਰਗੇ?
ਹਾਂਜੀ ਬਾਬਾ ਜੀ, ਬਿਲਕੁਲ ਉਹੀ। ਤੇ ਇਹ ਤੋਂ ਇਲਾਵਾ ਚਮੜੀ ਦੇ ਰੋਗਾਂ ਲਈ ਭਰਿੰਗਰਾਜ ਦਾ ਬੂਟਾ ਵੀ ਬਹੁਤ ਲਾਹੇਵੰਦ ਹੈ।
ਸਾਡੇ ਨਾਲ ਭਤੀਜ ਆਹ ਕੈਂਪ ਜਿਹਾ ਲਾਇਆ ਸੀ ਡਾਕਟਰਾਂ ਨੇ।
ਹੂੰ।
ਤੇ ਉਦੋਂ ਆ ਡਾਕਟਰ ਦੱਸਦੇ ਸੀ ਜਿਹੜੀ ਚਮੜੀ ਤੇ ਆਹ ਅਲਰਜੀ ਜੀ ਹੁੰਦੀ ਆ, ਤੇ ਇਹ ਵਾਤਾਵਰਨ ਪ੍ਰਦੂਸ਼ਣ ਤੋਂ ਹੁੰਦੀ ਹੈ।
ਜਿਹੜੇ ਹੁਣ ਆਹ ਨੰਬਰ ਕੱਢਿਆ 23BH ਹਨਾ, ਹਨਾ 2999, ਇਹ ਹੁਣ ਸਾਰੇ ਪੰਜਾਬ ਦੇ ਵਿੱਚ, ਉਹ ਇੰਡੀਆ ਦੇ ਵਿੱਚ ਹੀ ਵੈਲਿਡ ਹੈ ਇਹ।
ਉਹ ਗੱਲ ਸੁਣ ਯਾਰ ਭਤੀਜ, ਕਿਤੇ ਇਹ ਸਮੱਸਿਆ ਨੰਬਰਦਾਰ ਵਾਲੇ ਪ੍ਰਦੂਸ਼ਣ ਤੋਂ ਤਾਂ ਨਹੀਂ ਹੁੰਦੀ?
ਨੰਬਰ ਬਦਲਾਉਣ ਦੀ ਲੋੜ ਨਹੀਂ, ਇਕੱਲਾ ਨਾਮ ਬਦਲੀ ਕਰਾਓ।
ਉਹ ਮੈਂ ਤਾਂ ਇਹਦੇ ਨਾਲ ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ।
ਇਹ ਆ ਗਿਆ ਗੁਰਮੁਖੀ ਚੌਂਕ।
ਤੂੰ ਵੀ ਯਾਰ ਬਾਹਲਿਆਂ ਝੇਡਾਂ ਕਰਨ ਨੂੰ ਫਿਰਦਾ, ਪਰ ਡਾਕਟਰ ਜਮਾਂ ਸਹੀ
ਪਹਿਲਾਂ ਨਾਂ ਦਾ ਕੀ ਸੀ ਜਪਣੀ ਦਾ?
ਮੱਛੀ ਵਾਲਾ ਚੌਂਕ ਸੀ।
ਕਹਿੰਦਾ। ਇਹਦੇ ਲਈ ਸਾਨੂੰ ਬਾਹਲੇ ਨਹੀਂ ਤਾਂ ਘੱਟੋ ਘੱਟ ਘਰ ਘਰ 'ਚ ਜਾਂ ਘਰ ਦੇ ਆਸ-ਪਾਸ ਬੈਕਟੀਰੀਆ, ਕੀਟਾਣੂ, ਰੋਗਾਣੂ ਖਤਮ ਕਰਨ ਵਾਲੇ ਤੇ ਜਾਂ ਇਹਨਾਂ ਨੂੰ ਦੂਰ ਭਜਾਉਣ ਵਾਲੇ ਬੂਟੇ ਜ਼ਰੂਰ ਲਾ ਲੈਣੇ ਚਾਹੀਦੇ ਨੇ।
ਮੱਛੀ ਵਾਲਾ ਚੌਂਕ ਸੀਗਾ ਇਹਦਾ ਇੱਧਰ ਤੇ ਹੁਣ ਗੁਰਮੁਖੀ ਚੌਂਕ ਰੱਖਦਾ, ਵਧੀਆ ਕੀਤਾ ਇਹਨਾਂ ਨੇ। ਆ FM tower,
ਅੱਛਾ, ਇਹ ਖੁਰਕੀ ਭਜਾਉਣ ਵਾਸਤੇ ਵੀ ਕੋਈ ਬੂਟਾ ਹੁੰਦਾ ਇੱਥੇ?
ਰੇਡੀਓ ਟਾਵਰ ਕਹਿ ਦਿੰਦੇ ਇਹਨੂੰ ਹਨਾ, ਬਹੁਤ ਪੁਰਾਣਾ ਮਸ਼ਹੂਰ ਆ ਇਹ ਬਠਿੰਡੇ ਦਾ।
ਬਿਲਕੁਲ ਬਾਬਾ ਜੀ, ਜਿਵੇਂ ਕਿ ਕਪੂਰ ਹੋ ਗਿਆ, ਜਿਹੜਾ ਕਿ ਵਾਤਾਵਰਨ ਨੂੰ ਬਹੁਤ ਸ਼ੁੱਧ ਰੱਖਦਾ ਹੈ।
ਤੇ
ਇਵੇਂ ਹੀ ਜੇ ਆਪਾਂ ਹੋਰ ਪੌਦਿਆਂ ਦੀ ਗੱਲ ਕਰੀਏ ਤਾਂ ਯੂਰੇਨੀਅਮ, ਰਾਤ ਰਾਣੀ ਤੇ ਸਨੇਕ ਪਲਾਂਟ, ਇਹਨਾਂ ਪੌਦਿਆਂ ਦੀ ਮਹਿਕ ਬਹੁਤ ਹੁੰਦੀ ਹੈ, ਜਿਹੜੀ ਕਿ ਸਾਡੇ ਦਿਮਾਗੀ ਤਣਾਅ ਦੂਰ ਕਰਦੀ ਹੈ।
ਬਠਿੰਡਾ ਰਾਤ ਨੂੰ ਪੂਰਾ ਜਗਮਗ ਕਰਦਾ ਨਾ
ਇਸ ਤਰ੍ਹਾਂ ਹੀ ਇੱਕ ਬੂਟਾ ਹੁੰਦਾ ਹੈ ਐਡੋਸੋਸ, ਜਿਹਦੇ ਨਾਲ।
ਕੱਟ ਦੇ। ਬਠਿੰਡੇ ਦਾ ਟ੍ਰੈਫਿਕ ਆ। ਕੱਲ੍ਹ ਨੂੰ ਕਰਵਾ ਚੌਥ ਆ, ਉਹਦੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਬਠਿੰਡੇ 'ਚ ਹੋ ਗਿਆ। ਅੱਜ ਤਾਂ ਧੋਬੀ ਬਾਜ਼ਾਰ ਵੇਖਣ ਵਾਲਾ ਹੋਣਾ ਹਨਾ। ਭਈਆਂ ਕੋਲੇ ਬੀਬੀਆਂ ਮਹਿੰਦੀਆਂ ਲਵਾਉਂਦੀਆਂ ਹੋਣਗੀਆਂ। ਇਹ ਲੋਕਾਂ ਨੂੰ ਐਵੇਂ ਨਹੀਂ ਪਤਾ ਹੁੰਦਾ ਵੀ ਮੁੜਨਾ ਕਿੱਧਰ ਹੈ। ਉਹ ਤੀਜੀ ਲਾਈਨ 'ਚ ਗੱਡੀ ਰੁਕੀ ਬੈਠਾ, ਜਾਣਾ ਉਹਨੇ ਇੱਧਰ ਨੂੰ। ਲੈ ਰਾਜ ਆ ਗਏ ਤੇਰੇ ਕੋਲੇ ਅਸੀਂ ਘੰਟੇ ਡੇਢ ਤੱਕ। ਤੇਰੇ ਕੋਲੇ ਬੀਬਾ ਗੁਰਜੀਤ ਕੌਰ ਜੀ ਘੰਟੇ ਤੱਕ ਆ ਗਏ। ਤੇਰੇ ਕੋਲੇ ਖੜ੍ਹਦੇ ਨਹੀਂ ਅਸੀਂ, ਬਸ 5-7 ਮਿੰਟ ਹੀ ਰੁਕਾਂਗੇ, ਗਾਂਹ ਲੇਟ ਹੋ ਜਾਂਗੇ ਫਿਰ। ਤੇ ਬੀਬਾ ਬਲਜੀਤ ਕੌਰ ਨੇ ਤਾਂ ਜਾਂਦਿਆਂ ਨੂੰ ਮਤਲਬ ਸੌਂ ਹੀ ਜਾਣਾ ਹਨਾ।
ਕਿਉਂ ਕਰਕੇ ਉਹ ਬਿਮਾਰ ਰਹਿੰਦੀ, ਉਹਨੇ ਸੌਂ ਜਾਣਾ ਫਿਰ ਦਵਾਈ ਦਵੂਈ ਲੈ ਕੇ।
ਇਹ ਤਾਂ ਵੈਸੇ ਹੀ ਥੱਕ ਕੇ ਆਊਗੀ, ਗਈ ਹੈ ਜੀਰੇ ਦਵਾਈ ਲੈਣ।
ਹਾਂ, ਤਾਜੂ ਦਾ ਨਹੀਂ ਪਤਾ ਜੀ ਲੱਗੇ ਕਿ ਨਾ ਲੱਗੇ, ਕਿ ਲੱਗ ਜੂਗਾ।
ਇਹਨੇ ਬੜੀਆਂ ਮਿੰਨਤਾਂ ਕੀਤੀਆਂ, ਤਾਈ ਮੈਨੂੰ ਲੈ ਜਾ, ਮੈਂ ਕਦੇ ਨੀ ਭੂਆ ਕੋਲੇ ਗਈ, ਤੂੰ ਮੈਨੂੰ ਲੈ ਜਾ।
ਹਾਂ, ਸਹੀ ਗੱਲ ਆ।
ਇਹਨੇ ਮੁੜ ਕੇ ਰਾਤ ਨੂੰ ਉਹਦੀ ਮੰਮੀ ਭਾਲਣੀ ਹੈ, ਦੁੱਧ ਲੈਣਾ ਉਹਨੇ।
ਹਾਂ, ਇਹ ਤਾਂ ਹੈ। ਉਹ ਦੁੱਧ ਛੱਡ ਦੇਵੇ ਤੇ ਵਧੀਆ, ਉਹਨੂੰ ਲੈ ਜਾਇਆ ਕਰੇ, ਨਾਲ ਲੈ ਜਾਇਆ ਕਰੀਏ ਹਨਾ, ਫਿਰ ਤਾਂ ਵਧੀਆ ਘੁੰਮ ਫਿਰ ਲਿਆ।
ਫੇਰ ਇਹਨੂੰ ਰਾਤ ਨੂੰ ਲੈ ਕੇ ਦੁੱਧ ਛੱਡ ਦੇ, ਫਿਰ ਤਾਂ ਨਾਲ ਲੈ ਆਇਆ ਕਰੇ, ਫਿਰ ਤਾਂ ਉਹਨੇ ਰਹਿਣਾ ਹੀ ਆਪਣੇ ਨਾਲ।
ਹਾਂ, ਘੁੰਮ ਫਿਰ ਲਿਆ ਕਰੇ ਆਪਣੇ ਨਾਲ। ਹੂੰ। ਆਪਾਂ ਪਹੁੰਚ ਗਏ ਬਠਿੰਡੇ, ਪੁਲ ਪਾਰ ਕਰ ਰਹੇ ਹਾਂ ਆਪਾਂ। ਇੱਥੇ ਟ੍ਰੈਫਿਕ ਬਹੁਤ ਰਹਿੰਦਾ ਨਾਲ ਨਾਲ। ਆਹ ਦੁਕਾਨਾਂ ਚੱਕੀਆਂ ਜਾਣ, ਸਰਕਾਰ ਮੁਆਵਜ਼ਾ ਦੇਵੇ ਇਹਨਾਂ ਨੂੰ ਤੇ ਰੋਡ ਚੌੜਾ ਹੋ ਜੇ। ਪਾਪੜ ਖਾਣਾ ਜੱਪੂ? ਉਹ ਭਾਈ ਟੱਪ ਗਿਆ।
ਉਹ ਤਾਂ ਟੱਪ ਗਿਆ, ਇੱਥੇ ਖੜ ਕੇ ਤਾਂ ਲਿਆ ਵੀ ਨਹੀਂ ਜਾਣਾ।
ਜੇ ਆਇਆ ਤਾਂ ਲੈ ਲਾਂਗੇ ਚੰਗਾ, ਪਰ ਭਈਆ ਹੋਊ, ਭਈਏ ਤੋਂ ਨਹੀਂ ਆਪਾਂ ਖਰੀਦਣਾ। ਹਜ਼ੂਰ ਸਾਹਿਬ ਵਾਲੇ ਬੰਨੇ ਨਾ ਕੇਲਿਆਂ ਦੇ ਜੱਪੂ ਉਹ ਬਣਾਉਂਦੇ ਆ ਪਾਪੜ,
ਲੇਜ਼।
ਲੇਜ਼।
ਲੇਜ਼ ਜਿਹੇ ਹੀ ਹੁੰਦੇ ਆ, ਕੁਰਕੁਰੇ ਜਿਹੇ।
ਲੇਜ਼ ਪਾਪੜ ਵੀ ਬਣਾਉਂਦੇ ਆ ਉਹ, ਪਾਪੜ ਜੇ ਵੀ ਬਹੁਤ ਸਵਾਦ ਹੁੰਦੇ ਆ ਉਹ। ਤੈਨੂੰ ਐਤਕੀ ਖਵਾ ਕੇ ਲਿਆਵਾਂਗੇ ਗੱਡੀ ਤੇ ਗਏ ਨਾ ਜਦੋਂ ਆਪਾਂ ਬਾਏ ਕਾਰ ਤੇ। ਹੂੰ। ਆ ਗਏ ਜੀ ਆਪਾਂ ਝੀਲਾਂ ਕੋਲੇ ਪਹੁੰਚਣ ਵਾਲੇ ਆ। ਐਤਕੀ ਅਸੀਂ ਉਧਰ ਵੀਡੀਓ ਘੱਟ ਬਣਾਈ ਆ, ਉਧਰ ਦੇ ਅੱਡੇ ਕੋਲੇ ਤਾਂ ਵਿਖਾਉਂਦੇ ਹੀ ਰਹਿੰਦੇ ਆ, ਤੇ ਆਹ ਮੈਂ ਕਿਹਾ ਵਿਖਾਈਏ ਵੀਡੀਓ ਦੇ ਵਿੱਚ। ਆਹ ਜਹਾਜ਼ ਰਿਟਾਇਰਡ ਹੋਇਆ ਜਹਾਜ਼ ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਥੇ ਲਿਆ ਕੇ ਐਮਪੀ ਕੋਟੇ ਚੋਂ ਲਵਾਇਆ।
ਜਹਾਜ਼।
ਵੇਖੋ ਝੱਥਾ ਥਰਮਲ ਵਿਖਾ ਕਿੱਡੇ ਨਜ਼ਾਰੇ।
ਉੱਤੋਂ ਸੂਰਜ ਪੈਂਦਾ।
ਸੂਰਜ ਕੋਈ ਗੱਲ ਨਹੀਂ, ਸੂਰਜ ਪੈਂਦਾ ਤੇ ਬਹੁਤ ਸੋਹਣੀ ਲੋਕੇਸ਼ਨ। ਇੱਧਰ ਐ ਹੌਲੀ ਹੌਲੀ ਕੈਮਰਾ ਘੁਮਾ, ਇੱਧਰ ਝੀਲਾਂ ਨੂੰ ਆ ਗਿਆ ਇੱਧਰਲੇ ਬੰਨੇ।
ਆ ਗਈਆਂ ਝੀਲਾਂ।
ਤੇ ਇਹ ਵੀ ਮਿੱਤਰੋ, ਅੱਗੇ ਸਾਨੂੰ ਜਾਣਾ ਪੈਂਦਾ ਹੁੰਦਾ ਸੀ ਚੰਡੀਗੜ੍ਹ, ਸੁਖਨਾ ਲੇਕ ਤੇ ਝੂਟੇ ਮਾਟੇ ਲੈਣ, ਘੁੰਮਣ ਫਿਰਨ। ਹੁਣ ਸਾਡਾ ਸਾਰਾ ਮੈਨੂੰ ਲੱਗਦਾ ਮਾਲਵੇ ਦੇ ਤੇ ਨੇੜੇ ਨੇੜੇ ਹਰਿਆਣੇ ਦੇ, ਰਾਜਸਥਾਨ ਦੇ ਲੋਕ ਇੱਥੇ ਆਉਂਦੇ ਨੇ ਸਪੈਸ਼ਲ ਘੁੰਮਣ ਫਿਰਨ। ਬਹੁਤ ਵਧੀਆ ਵੀ ਬਾਦਲ ਸਾਹਿਬ ਨੇ ਇਹਨਾਂ ਨੂੰ ਝੀਲਾਂ ਦੇ ਵਿੱਚ ਕਿਸ਼ਤੀਆਂ 'ਚ ਕਨਵਰਟ ਕਰਵਾਇਆ, ਬਹੁਤ ਸੋਹਣਾ ਸ਼ਹਿਰ ਬਣਾਇਆ। ਆਹ ਵੇਖੋ ਕਿੰਨੀਆਂ ਰੇਹੜੀਆਂ ਬਰਗਰ ਕੁਲਚਿਆਂ ਵਾਲੀਆਂ, ਗੋਲ ਗੱਪਿਆਂ ਵਾਲੀਆਂ, ਆਂਡਿਆਂ ਵਾਲੀਆਂ, ਤੇ ਸਭ ਲੰਘਦੇ ਟੱਪਦੇ ਟੂਰਿਸਟ ਇੱਥੇ ਬਹੁਤ ਰੁਕਦੇ ਆ। ਤੇ ਕੰਮ ਉਹੀ ਹੈ ਵੀ ਸਾਰਾ ਭਈਆਂ ਨੇ ਕੀਤਾ। ਹਾਂ, ਚੱਲ।
ਇੱਥੇ ਕਿਸ਼ਤੀਆਂ।
ਆਹ ਵਿਖਾ ਇੱਧਰ ਅੱਗੇ ਆ ਵੇ। ਹਾਂ, ਗੇਟ ਆ ਗਿਆ ਇਹਨਾਂ ਦਾ।
ਗੇਟ ਆ ਗਿਆ।
ਅੰਮ੍ਰਿਤਸਰ ਨੂੰ ਗਈ ਸੜਕ।
ਕੁਝ ਵੀਡੀਓ ਮੈਂ ਬਣਾ ਲੈਣਾ, ਕੁਝ ਮੰਮੀ ਬਣਾਈ ਜਾਵੇ।
ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ।
ਆਹ ਵੇਖੋ ਦੋਸਤੋ, ਸਾਈਡਾਂ ਤੇ ਕਿੰਨੀ ਹਰਿਆਲੀ। ਇਹ ਹੈਗਾ ਰੋਡ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਰੋਡ ਜਾ ਰਿਹਾ ਹੈ। ਬਹੁਤ ਸੋਹਣਾ ਰੋਡ ਆ। ਸਭ ਤੋਂ ਵੱਡੀ ਗੱਲ ਇਹ ਹੈ, ਇਹਦੇ ਵਿੱਚ ਲਾਈਟਾਂ ਚੱਲ ਪੈਣ ਤੇ ਇੱਕ ਦੂਜੇ ਦੀਆਂ ਲਾਈਟਾਂ ਕ੍ਰਾਸ ਨਹੀਂ ਕਰਦੀਆਂ ਰੋਡ। ਇਸ ਤਰ੍ਹਾਂ ਦੇ ਰੋਡ ਚਾਹੀਦੇ ਆ, ਵਾੜ ਹੋਵੇ ਤੇ। ਪਰ ਇਹਨਾਂ ਵਿੱਚ ਇੱਕ ਗੱਲ ਇਹ ਆ ਕਿ ਗੱਡੀਆਂ ਤੇਜ਼ ਜਾਂਦੀਆਂ ਅੱਗੋਂ, ਪਸ਼ੂ ਡੰਗਰ ਦਾ ਕੋਈ ਭਰੋਸਾ ਨਹੀਂ।
ਦਾਸ ਤੇਰੇ ਕੀ ਬੇਨਤੀ ਹਿਤ ਕਰ ਪਰਗਾਸ।
ਬਾਜੇਖਾਨੇ ਪਹੁੰਚ ਗਏ ਆਪਾਂ।
ਦਾਸ।
ਰਣਜੀਤ ਬਾਜਾ ਖਾਨਾ ਦਾ ਪਿੰਡ ਹੈ, ਜੋ ਕਬੱਡੀ ਦਾ ਸਟਾਰ ਸੀਗਾ। ਜਦੋਂ ਉਹਦਾ ਐਕਸੀਡੈਂਟ ਹੋਇਆ ਸੀ, ਉਦੋਂ ਜਨਤਾ ਬਹੁਤ ਹਿੱਲੀ ਸੀਗੀ। ਛੋਟੇ ਛੋਟੇ ਹੁੰਦੇ ਸੀਗੇ। ਜਿਵੇਂ ਅੱਜ ਦੇ ਕਲਾਕਾਰ ਰਾਜਵੀਰ ਜਵੰਦਾ ਵੇਲੇ ਸਾਰਾ ਸੰਸਾਰ ਦੁਖੀ ਹੋਇਆ, ਉਵੇਂ ਉਹ ਸੀ ਉਹਦੇ ਵੇਲੇ ਸੀ। ਆਹ ਬੱਲ ਜੀ ਵਿਖਾ ਟਾਵਰ ਦੇ ਉੱਤੇ, ਇਹ ਬਹੁਤ ਵਿੱਚ ਇਹ ਬੜੀ ਆਉਂਦੀ ਹੁੰਦੀ ਹੈ ਨਾ, ਇਹ ਇੱਥੋਂ ਦੀ ਆ ਇਹ।
ਬੜੇ ਚਿਰ ਦੀ ਹੈ ਇਹ। ਟਾਵਰ ਸਾਰਾ ਘੇਰਿਆ ਪਿਆ ਇਹਨੇ।
ਗ੍ਰੀਨ ਟਾਵਰ, ਇਹਦਾ ਨਾਂ ਹੈ ਗ੍ਰੀਨ ਟਾਵਰ। ਇਹ ਬੜੀ ਵੀਡੀਓ 'ਚ ਆਪਾਂ ਵੇਹਨੇ ਹੁੰਦੇ ਆ ਨਾ, ਤੇ ਇਹ ਇੱਥੋਂ ਦੀ ਹੈ, ਇਹ ਬਾਜੇਖਾਨੇ ਦੇ।
ਪਤਾ ਨਹੀਂ ਇਹਨੂੰ ਲਾਹੁੰਦੇ ਨਹੀਂ ਕਿ ਕਿਵੇਂ ਆ। ਹਾਂ। ਫੇਰ ਚੜ੍ਹ ਜਾਂਦੀ ਹੈ।
ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਪੁੱਛਿਆ ਸੀ, ਵਿੱਚ ਵੀਡੀਓ ਦੇਖਿਆ ਸੀ ਕਿਸੇ ਦੇ। ਸੋਹਣੀ ਲੱਗਦੀ ਹੈ। ਹਾਂਜੀ, ਆਪਾਂ ਖੜ੍ਹ ਗਏ ਜੀ ਨਹਿਰਾਂ ਤੇ। ਫਰੀਦਕੋਟ ਪਹੁੰਚ ਚੁੱਕੇ ਆਂ। ਆ ਗਏ ਆਪਾਂ ਫਰੀਦਕੋਟ। ਖੜ੍ਹੀ ਆਪਣੀ ਸੁੰਦਰਾ ਰਾਣੀ ਤੇ ਆਪਾਂ ਹੁਣ ਜਾਂਦੇ ਆਂ ਅੱਗੇ ਦੂਜੀਆਂ ਭੈਣਾਂ ਕੋਲੇ, ਵੱਡੀਆਂ ਕੋਲੇ। ਇਹ ਨਿੱਕੀ ਸੀਗੀ, ਇਹ ਭਾਣਜਾ ਸਾਡਾ ਵੱਡਾ ਹੋ ਗਿਆ ਸਾਡੇ ਤੋਂ। ਹੋਰ ਠੀਕ ਹੈ? ਚੱਲ ਤੈਨੂੰ ਫਿਰ ਐਤਕੀਂ ਸਿੰਪਲ ਦੀਵਾਲੀ ਦੇ ਦਿੱਤੀ, ਠੀਕ ਆ। ਮੁੜਦੇ ਹੋਏ ਆਵਾਂਗੇ, ਚੰਗਾ ਫਿਰ ਪਰਸੋਂ ਮਿਲਾਂਗੇ।
ਕੋਈ ਗਿਆ ਹਨੇਰਾ ਹੋਣਾ ਕੀ ਆ।
ਆ ਹੋ ਗਿਆ ਫਿਰ। ਬਹਿਨੇ ਆਪਾਂ ਗੱਡੀ 'ਚ। ਰਾਤ ਨੂੰ ਬਹੁਤ ਵਧੀਆ ਮਾਹੌਲ ਹੁੰਦਾ। ਰੁਕੇ ਆਂ ਜੀ ਮਹਾਰਾਜਾ ਢਾਬਾ, ਚਾਹ ਪਾਣੀ ਪੀਤਾ ਇੱਥੋਂ। ਅੱਜ ਘਰੋਂ ਵੀ ਨਹੀਂ ਚਾਹ ਪੀ ਕੇ ਤੁਰੇ ਸੀ, ਥੱਕ ਗਏ ਦੁਪਹਿਰ ਵੇਲੇ। ਇਹ ਖੜ੍ਹੀ ਰਾਣੀ ਆਪਣੀ ਸੁੰਦਰਾ। ਆ ਰਹੀਆਂ ਸੰਗਤਾਂ ਬਾਹਰ।
ਜੀ ਦੋਸਤੋ, ਆਪਾਂ ਹੋਟਲ 'ਚ ਬੈਠੇ ਹਾਂ ਖਾਣ ਪੀਣ ਲਈ। ਚਾਹ ਪੀਣ ਦੀ ਰੁਕੇ ਹੋਏ ਆਪਾਂ ਇੱਥੇ। ਇਹ ਫਿਰ ਨਾ
ਮੁੱਦਕੀ ਆ ਗਿਆ, ਮੁੱਦਕੀ।
ਹਾਂ, ਮੁੱਦਕੀ।
ਇਹ ਤਲਵੰਡੀ ਭਾਈ।
ਹੈਂ?
ਤਲਵੰਡੀ ਆ ਕੇ ਮੁੱਦਕੀ?
ਨਹੀਂ, ਮੁੱਦਕੀ ਆਉਣਾ ਅਜੇ। ਮੈਂ ਚੰਦ ਬਾਜਾ ਟੱਪੇ ਆ, ਪਤਾ ਨਹੀਂ ਆਉਣ ਵਾਲਾ। ਮੁੱਦਕੀ ਆ ਗਿਆ ਮੇਰਾ ਖਿਆਲ। ਕੱਟ ਜਾਇਆ ਕਿ ਨਹੀਂ ਅਜੇ? ਨਹੀਂ, ਅਜੇ ਨਹੀਂ ਆਇਆ। ਨੇੜੇ ਗਾਂਹ ਹੱਥ ਕਰਕੇ ਬਣਾ। ਯੂਜ਼ ਕਰ ਲਿਆ ਕਰ। ਮੈਂ ਸਿੱਧੀ ਬਣਾ। ਕੁਰਬਾਨ
ਹਾਂਜੀ, ਦੱਸੋ।
ਤਾਈ ਜੀ, ਜਲਦੀ ਆ ਜਾਓ।
ਕਿਉਂ, ਮੇਰੇ ਪੁੱਤ ਦਾ ਜੀ ਨਹੀਂ ਲੱਗਦਾ?
ਨਹੀਂ, ਤੁਸੀਂ ਆ ਕੇ ਲੈ ਜਾਓ ਮੈਨੂੰ ਵੀ ਤਾਂ।
ਲੈ ਜਾਂਦੇ ਆ, ਹਜੇ ਤਾਂ ਅਸੀਂ ਪਹੁੰਚੇ ਵੀ ਨਹੀਂ।
ਪਲੀਜ਼ ਆ ਜਾ।
ਹੈਂ?
ਆ ਜਾ ਤਾਈ ਜੀ, ਮੇਰੇ ਕੋਲ ਪਲੀਜ਼ ਲੈ ਜਾ ਆ ਕੇ ਮੈਨੂੰ।
ਚੱਲ ਠੀਕ ਆ।
ਆਈ ਜਾਂਦੇ ਆ।
ਅੰਤਾਜ ਦੇ ਤਾਇਆ ਜੀ, ਗੱਡੀ ਮੋੜੋ, ਤਾਜ ਨੂੰ ਲੈ ਕੇ ਆਈਏ।
ਚਲੋ ਜਾਂਦੇ ਆ, ਲੈ ਕੇ ਆਉਣੇ ਆ।
ਨਹੀਂ ਆਂਦੇ ਆ, ਮੈਨੂੰ ਆ ਲੈ ਜਾ।
ਠੀਕ ਆ, ਲੈ ਜਾਂਦੇ, ਲੈ ਜਾਂਦੇ, ਵਾਪਸ ਮੁੜ ਪਏ ਅਸੀਂ।
ਆ ਗਏ।
ਲੈ ਜਾਂਦੇ ਪੁੱਤ ਹੁਣ ਵਾਪਸ। ਕਿੰਨਾ ਟਾਈਮ ਹੋ ਗਿਆ ਸਾਨੂੰ ਘਰੋਂ ਆਉਂਦਿਆਂ ਨੂੰ?
ਖੜ ਜਾ, ਖੜ ਜਾ, ਨੇੜੇ ਲਾ।
ਗਾਂਹ ਕਰਕੇ ਬਣਾ ਬਣੀ ਜਾਂਦੀ।
ਲਾਈਟ ਬੰਦ ਕਰਨੀ ਆ।
ਆਹ ਦੇਖੋ ਦੋਸਤੋ, ਕਿੱਡਾ ਰਿਸਕੀ ਕੰਮ ਹੈ।
ਲਾਈਟ ਦਿਖਦੀ ਦਿਖਦਾ ਨੀ।
ਤੇ ਪਿੱਛੇ ਲਮਕੇ ਜਾਂਦੇ ਨੇ ਬੰਦੇ ਤੇ ਮੁੜ ਕੇ ਨੁਕਸਾਨ ਹੋ ਜੇ, ਰੱਬ ਨਾ ਕਰੇ, ਫਿਰ ਆਪਾਂ ਕਿਹਨੂੰ ਕਸੂਰਵਾਰ ਠਹਿਰਾਵਾਂਗੇ? ਚਲੋ ਸਮਾਨ ਬੰਨ੍ਹਣਾ ਚਾਹੀਦਾ ਹੈ, ਪਰ ਫਿਰ ਵੀ ਆਪਦੀ ਪੂਰੀ ਸੇਫਟੀ ਨਾਲ ਖੜੇ ਹੋਏ ਆ, ਪਰ ਨਹੀਂ, ਗਲਤ ਕੰਮ ਆ ਇਹ। ਜ਼ੂਮ ਕਰ ਲਾ ਮਾੜਾ ਜਿਹਾ। ਦੇਖੋ ਕਿੰਨਾ ਰਿਸਕ ਲੈ ਕੇ ਖੜੇ ਹੋਏ ਆ ਇਹ। ਚਲੋ।
ਬਸ।
ਇਹ ਆਪਣੇ ਅੰਮ੍ਰਿਤਸਰ ਵਾਲਾ ਰੋਡ ਛੱਡਤਾ ਆਪਾਂ, ਫਿਰੋਜ਼ਪੁਰ ਰੋਡ ਵਾਲਾ ਪੈ ਗਿਆ, ਜੀਰੇ ਤੋਂ ਫਿਰੋਜ਼ਪੁਰ ਵਾਲਾ ਰੋਡ। ਤੇ ਪਹਿਲਾਂ ਇਹ ਰੋਡ ਖਰਾਬ ਸੀਗਾ ਤੇ ਹੁਣ ਨਵਾਂ ਰੋਡ ਬਣਿਆ, ਬਿਲਕੁਲ ਬਹੁਤ ਸੋਹਣਾ ਰੋਡ ਬਣ ਗਿਆ ਇਹ। ਤੇ ਆਪਾਂ ਜੀਰੇ ਤੋਂ 15 ਕਿਲੋਮੀਟਰ ਸਾਈਡ ਤੇ ਪਿੰਡ ਰਹਿ ਜਾਂਦਾ ਭੈਣਾਂ ਦਾ। ਫਿਰੋਜ਼ਪੁਰ ਵੀ ਗਾਂਹ 15 ਕਿਲੋਮੀਟਰ ਰਹਿ ਜਾਂਦਾ। ਤੇ ਇਹਨਾਂ ਦਾ ਪਿੰਡ ਪੈ ਜਾਂਦਾ ਹੈ ਖੋਸਾ ਦਲ ਸਿੰਘ ਵਾਲਾ ਅੱਡਾ ਪੈ ਜਾਂਦਾ ਹੈ ਤੇ ਬੋੜਾਵਲੀ ਪਿੰਡ ਪੈ ਜਾਂਦਾ 2 ਕਿਲੋਮੀਟਰ ਸਾਈਡ ਤੇ ਰੋਡ ਤੋਂ ਹਟਵਾਂ।
ਖੋਸੇ ਕੋਲੇ।
ਤੇ
ਕੀ ਬਲੌਗਰ ਆ ਮੁੰਡੇ ਦਾ ਨਾਮ ਜਿਹੜਾ ਖੋਸਿਆਂ ਵਾਲਾ?
ਉਹਦਾ ਨਾਂ ਕੀ, ਹਰਮਨ ਖੋਸਾ।
ਹਰਮਨ ਖੋਸੇ ਦੇ ਪਿੰਡ ਵਿੱਚ ਦੀ ਲੰਘਣਾ।
ਹਰਮਨ ਖੋਸੇ ਬਲੌਗਰ ਹੈ ਜਿਹੜਾ ਬਹੁਤ ਮਸ਼ਹੂਰ ਹੈ, ਦਾਦੀ ਨਾਲ ਫੋਟੋਆਂ ਵੀਡੀਓ ਪਾਉਂਦਾ। ਉਹਨਾਂ ਦੇ ਪਿੰਡ ਵਿੱਚ ਦੀ ਲੰਘਣਾ। ਭਾਈ ਜੇ ਸਾਡੀ ਵੀਡੀਓ ਦੇਖਦਾ ਤਾਂ ਸਾਨੂੰ ਕਮੈਂਟ ਜ਼ਰੂਰ ਕਰੀਂ ਛੋਟੇ ਵੀਰ,
ਮਿਲ ਕੇ ਜਾਵਾਂਗੇ।
ਤੈਨੂੰ ਮਿਲਾਂਗੇ ਜ਼ਰੂਰ ਹਰਮਨ ਖੋਸਾ। ਤੇ ਗਾਂਹ ਅੱਗੇ ਪਿੰਡ ਰਹਿ ਜਾਂਦਾ ਬੋੜਾਵਲੀ ਤੇ ਜਸਕਰਨ ਮੁੰਡਾ ਤੇਰੇ ਨਾਲ ਪੜ੍ਹਦਾ ਰਿਹਾ ਹੋਣਾ ਬੋੜਾਵਲੀ ਤੋਂ, ਤੈਨੂੰ ਯਾਦ ਹੋਵੇ ਸ਼ਾਇਦ। ਆਵੇ ਤਿੰਨ ਤਿੰਨ ਸਵਾਰੀਆਂ ਹਨਾ ਮੋਟਰਸਾਈਕਲ ਤੇ, ਤੇ ਸੰਗਤਾਂ ਯਾਤਰਾ ਤੋਂ ਆਈਆਂ, ਨੀਲੇ ਝੰਡੇ ਲੱਗੇ ਆ।
ਬਾਬਾ ਬੁੱਢਾ ਸਾਹਿਬ ਤੋਂ ਕੇ ਆਉਂਦੀ ਸੰਗਤ।
ਬਾਬਾ ਬੁੱਢਾ ਸਾਹਿਬ ਦੀ ਯਾਤਰਾ। ਆਪਣੀ ਗੱਡੀ ਦੀ ਆਹ ਲਾਈਟ ਜ਼ਿਆਦਾ ਉੱਚੀ ਹੈ ਨਾ। ਆ ਆ ਗਿਆ ਮਿਹਰ ਸਿੰਘ ਵਾਲਾ ਅੱਡਾ, ਬਰਾੜ ਢਾਬਾ, ਬਹੁਤ ਪੁਰਾਣਾ ਢਾਬਾ ਇਹ ਤੇ ਬਹੁਤ ਪੁਰਾਣਾ ਢਾਬਾ ਹੈ, ਬਹੁਤ ਜ਼ਿਆਦਾ।
ਰੋਡ ਤਾਂ ਮਲਾਈ ਵਰਗਾ ਬਣਿਆ।
ਰੋਡ ਤਾਂ ਵਧੀਆ ਬਣ ਗਿਆ ਨਾ। ਚਲੋ ਸੰਗਤ ਜੀ, ਮਾਣੋ ਆਨੰਦ ਸ਼ਬਦ ਕੀਰਤਨ ਦਾ।
ਫਿਊਜ਼ ਕਰਦੀ, ਕੱਟੀ ਨਾ ਜਦੋਂ ਕਰਨੀ ਹੋਈ। ਸੋ ਥਾਨ ਸੁਹਾਵਾ ਰਾਮ ਰਾਜੇ।
ਗੁਰਦੁਆਰਾ ਬਣੀ ਜਾਂਦਾ।
ਹਾਂ।
ਰਾਜਕੇ ਪਿੰਡ ਦਾ।
ਆਹੀ ਗੁਰਦੁਆਰਾ ਸੀਗਾ।
ਉੱਥੇ ਤਾਂ ਲੱਗਦਾ ਬਾਹਰ ਬਾਹਰ ਹੁੰਦਾ।
ਚੱਲ। ਲਓ ਜੀ, ਪਹੁੰਚ ਗਏ, ਉਤਰ ਗਏ ਆਪਾਂ ਗੁਫਾ ਨੂੰ। ਦਰਸ਼ਕ ਸੋਚਦੇ ਹੁੰਦੇ ਹਨੇਰੇ ਜੰਗਲ ਜਿਹੇ 'ਚ ਕਿੱਧਰ ਵੜ ਗਏ ਹਨਾ। ਆਹ ਵੇ। ਇਹ ਤੁਹਾਨੂੰ ਸਵੇਰੇ ਵਿਖਾਵਾਂਗੇ ਵੀ ਇਹ ਕੀ ਮਾਹੌਲ ਆ ਇੱਥੇ। ਬਲਜੀਤ ਤਾਂ ਸੌਂ ਗਈ ਹੋਣੀ ਆ, ਬੂਹਾ ਬੰਦ ਕਰਕੇ ਆਪਾਂ ਨੂੰ ਫੋਨ ਹੀ ਨਹੀਂ ਕੀਤਾ ਹਨਾ। ਫੁੱਫੜ ਵਿਖਾਵੇ ਆਪਦਾ।
ਸਾਡਾ ਫੁੱਫੜ ਵੀ ਕਿਸੇ ਨੇ ਵੇਖਿਆ। ਮੈਨੂੰ ਲੱਗਦਾ ਘਰੇ ਹੀ ਹੈ ਨੀ।
ਨਾ, ਸੁੱਤੀ ਪਈ ਹੋਣੀ ਹੈ। ਠੀਕ ਠਾਕ ਆ? ਠੀਕ ਆ। ਬਲਜੀਤ ਹੈ ਨਹੀਂ ਘਰੇ? ਸੁੱਤੀ ਪਈ। ਸੌਂ ਗਈ? ਆ ਜਾਓ ਵੀ ਮਿੱਤਰੋ। ਲਾਈਟ ਨਹੀਂ ਬੰਦ ਹੋਈ ਗੱਡੀ ਦੀ? ਹੋ ਗਈ ਆ?
ਹੋ ਗਈ, ਹੋ ਗਈ।
ਰਾਜ ਨੂੰ ਮਿਲ ਕੇ। ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ?
ਸਤਿ ਸ੍ਰੀ ਅਕਾਲ, ਵਧੀਆ ਵਧੀਆ, ਠੀਕ।
ਹਾਂਜੀ ਦੋਸਤੋ, ਆਪਾਂ ਚਾਹ ਪਾਣੀ ਪੀ ਲਿਆ, ਪ੍ਰਸ਼ਾਦਾ ਤਿਆਰ ਹੋ ਰਿਹਾ, ਬਾਕੀ ਸੁਬਾਹ ਵਿਖਾਵਾਂਗੇ। ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਬਣੇ ਰਹੋ। ਅਜੇ 2-3 ਦਿਨ ਆਪਾਂ ਬਾਹਰ ਹੀ ਆ ਤੇ ਵੱਖ-ਵੱਖ ਥਾਵਾਂ ਤੇ ਜਾਵਾਂਗੇ ਤੇ ਵਲੌਗ ਬਣਾਵਾਂਗੇ।
ਆਹ ਵੇਖੋ, ਪੁਰਾਣੇ ਜ਼ਮਾਨੇ ਦਾ ਭਾਂਡੇ ਇੱਦਾਂ ਜੋੜਦੇ ਹੁੰਦੇ ਸੀ ਸਪੀਲਾਂ ਬਣਾ ਕੇ।
ਮੇਰੀ ਰਸੋਈ ਦੀ ਸਫਾਈ ਨਹੀਂ ਅਜੇ ਹੋਈ।
ਹੁਣ ਤਾਂ ਹੈ ਹੀ ਨਹੀਂ ਕੁਛ ਵੀ, ਹੈ ਨਾ, ਇੱਦਾਂ ਜੋੜਦੇ ਹੀ ਨਹੀਂ, ਭਾਂਡਿਆਂ ਦਾ ਪਤਾ ਹੀ ਨਹੀਂ ਲੱਗਦਾ ਵੀ ਰਸੋਈ ਦੇ ਵਿੱਚ ਪਏ ਕਿੱਥੇ ਆ। ਉਹ ਹੋਰ ਹੀ ਗੱਲੇ ਜਿਹੇ ਤਰਕਣੇ ਜਿਹੇ ਬਣਾ ਤੇ ਪਰ ਨਹੀਂ ਨਹੀਂ, ਬਹੁਤ ਵਧੀਆ ਪੁਰਾਣਾ ਸਟਾਈਲ ਅੱਜ ਕੱਲ੍ਹ ਸਾਨੂੰ ਬਹੁਤ ਵਧੀਆ ਲੱਗਦਾ ਇਹ ਤੇ ਬਹੁਤ ਵਧੀਆ ਕਿ ਨਹੀਂ ਮੈਡਮ ਜੀ?
ਸਫਾਈ ਕਰਦਾ।
ਭਾਂਡੇ ਲੱਭਣੇ ਨਹੀਂ ਪੈਂਦੇ, ਲੱਭ ਜਾਂਦੇ।
ਭਾਂਡੇ ਲੱਭਣੇ ਨਹੀਂ ਪੈਂਦੇ ਤੇ ਸੋਹਣੇ ਲੱਗਦੇ ਆ, ਸੋਹਣੇ ਲੱਗਦੇ ਆ ਸਾਰੇ ਭਾਂਡੇ।
ਫੜ ਕੇ ਲੈ ਕੇ ਕਿਸੇ ਦਾ।
ਪਹਿਲਾਂ ਬੀਬੀਆਂ ਐਂ ਜੋੜਦੀਆਂ ਹੁੰਦੀਆਂ ਸੀਗੀਆਂ, ਮਾਤਾ ਵਰਗੀਆਂ, ਤੇ ਉਹ
ਆਪਣੇ ਤਾਂ ਅਜੇ ਵੀ ਐਵੇਂ ਹੀ ਆ।
ਛੰਨੇ ਹੁੰਦੇ ਸੀਗੇ ਸਟੀਲ ਦੇ। ਤੇ ਚਲੋ ਠੀਕ ਹੈ ਮਿੱਤਰੋ, ਰੋਟੀ ਖਾਣ ਲੱਗੇ ਹੁਣ। ਤੇ ਹੋਰ ਰਾਜ, ਠੀਕ ਠਾਕ ਆ?
ਹਾਂ, ਵਧੀਆ।
ਹੈਂ, ਯਾਤਰਾ ਕਿਵੇਂ ਰਹੀ ਤੇਰੀ ਸੱਚ ਹਜ਼ੂਰ ਸਾਹਿਬ ਦੀ?
ਵਧੀਆ ਵਧੀਆ ਯਾਤਰਾ, ਵਧੀਆ ਰਹੀ ਯਾਤਰਾ ਵੀ।
ਹੈਂ, ਥੱਕੀ ਥੁੱਕੀ ਤਾਂ ਨਹੀਂ?
ਥੱਕੇ ਤਾਂ ਹੈਗੇ ਸੀ।
ਅੱਛਾ, ਆਨੰਦ ਆਇਆ ਪੂਰਾ ਯਾਤਰਾ ਦਾ ਫਿਰ?
ਹਾਂ।
ਅੱਛਾ, ਹੋਰ ਕੋਈ ਗੱਲਬਾਤ ਕੋਈ ਯਾਤਰਾ ਦੀ?
ਯਾਤਰਾ ਚ ਬਸ ਵਧੀਆ, ਮੰਮੀ ਗਰਮ ਕੱਢ ਕੇ ਲਈ ਫਿਰਦੀ ਸੀ ਮੈਨੂੰ ਧੱਕੇ ਨਾਲ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਆਰੀ ਉੱਠ ਉੱਠ ਛੜੀਆਂ ਦੇ ਰਹੀ ਸੀ।
ਅੱਛਾ, ਠੀਕ ਹੈ ਠੀਕ ਹੈ। ਚਲੋ ਠੀਕ ਹੈ ਜੀ। ਇਹ ਸਾਡੇ ਵੱਡੇ ਬਾਬਾ ਜੀ। ਹੋਰ ਫਿਰ ਭਾਈਆ ਠੀਕ ਠਾਕ ਹੈ? ਇਹ ਬੈੱਡਰੂਮ ਬਾਬਾ ਦੀਪ ਸਿੰਘ ਜੀ। ਚਲੋ ਠੀਕ ਹੈ ਜੀ ਮਿੱਤਰੋ, ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ।